ਮੋਟਾਪਾ, ਓਬੈਸਿਟੀ, ਇੰਡੀਆ ਦੇ ਵਿੱਚ ਅਰਾਊਂਡ ਦਸ ਮਿਲੀਅਨ ਲੋਕ ਹਰ ਸਾਲ ਇਹਦੇ ਗ੍ਰਿਫਤ ਦੇ ਚ ਆਉਂਦੇ ਨੇ ਤੇ ਵਰਲਡ 'ਚ ਮੋਰ ਦੈਨ ਪੱਚੀ ਮਿਲੀਅਨ ਪੀਪਲ ਇਹਦੀ ਗ੍ਰਿਫਤ 'ਚ ਹਰ ਸਾਲ ਆ ਰਹੇ ਨੇ। ਸਭ ਤੋਂ ਪਹਿਲਾਂ ਮੋਟਾਪੇ ਬਾਰੇ ਆਪਾਂ ਨੂੰ ਇਹ ਜਾਣਨ ਦੀ ਲੋੜ ਆ ਵੀ ਮੋਟਾਪਾ ਹੁੰਦਾ ਕੀ ਆ। ਜਦੋਂ ਤੁਹਾਡੀ ਬਾਡੀ weight ਤੁਹਾਡੀ ਹਾਈਟ ਦੇ ਅਕੋਰਡਿੰਗ ਵੱਧ ਜਾਂਦਾ ਤਾਂ ਆਪਾਂ ਉਹਨੂੰ ਮੋਟਾਪਾ ਕਹਿੰਦੇ ਆ। ਬਹੁਤ ਇੱਕ ਸਿੰਪਲ ਆਮ ਲੇਮੈਨ ਦੀ ਲੈਂਗੁਏਜ ਦੇ ਵਿੱਚ ਹਾਈਟ ਤੇ weight ਨੂੰ ਕੈਲਕੂਲੇਟ ਕਰਨ ਦਾ ਸਿੰਪਲ ਜਿਹਾ ਤਰੀਕਾ, ਜਿੰਨੇ ਸੈਂਟੀਮੀਟਰ ਤੁਹਾਡੀ ਹਾਈਟ ਆ ਉਹ ਚੋਂ ਆਪਾਂ ਸੌ ਮਾਈਨਸ ਕਰਨਾ। ਅੰਦਾਜ਼ਨ ਜੇ ਕੋਈ ਪੰਜ ਫੁੱਟ ਦੋ ਇੰਚ ਦਾ ਇਨਸਾਨ ਆ, ਫੀਮੇਲ ਆ ਜਾਂ ਜੈਂਟਸ ਆ, ਉਹਦਾ ਇੱਕ ਸੌ ਪਚਵੰਜਾ ਸੈਂਟੀਮੀਟਰ ਕੱਦ ਬਣਦਾ, ਤਾਂ ਉਹ ਚੋਂ ਆਪਾਂ ਸੌ ਘਟਾਉਣਾ ਤਾਂ ਪਚਵੰਜਾ ਕਿਲੋ ਤੋਂ ਸਤਵੰਜਾ ਕਿਲੋ ਆਈਡੀਅਲ ਬਾਡੀ weight ਚਾਹੀਦਾ। ਜੇਕਰ ਇਹ ਬਾਡੀ weight ਸੱਠ, ਪੈਂਹਠ, ਪਚੱਤਰ, ਸੌ ਤੱਕ ਜਾਂਦਾ ਤਾਂ ਉਹਨੂੰ ਆਪਾਂ ਮੋਟਾਪਾ ਕਹਿੰਦੇ। ਤਾਂ ਸਭ ਤੋਂ ਪਹਿਲਾਂ ਮੋਟਾਪੇ ਨੂੰ ਆਪਾਂ ਡਾਇਗਨੋਜ਼ ਕਰਨਾ ਸਿੱਖਣਾ, ਸੈਲਫ ਡਾਇਗਨੋਸਟਿਕ ਪਾਰਟ ਆ, ਇਹਨੂੰ ਆਪਾਂ ਈਜ਼ੀਲੀ ਕੈਲਕੂਲੇਟ ਕਰ ਸਕਦੇ ਹਾਂ। ਉਸ ਤੋਂ ਬਾਅਦ ਕਿੰਨਾ ਕਾਰਨਾਂ ਕਰਕੇ ਮੋਟਾਪਾ ਆਉਂਦਾ। ਮੋਟਾਪੇ ਦਾ ਸਭ ਤੋਂ ਮੁੱਢਲਾ ਕਾਰਨ ਆ ਜੋ ਮੈਂ ਮੰਨਦਾ ਪਰਸਨਲੀ ਤੇ ਮੈਂ ਆਪਦੀ ਦਸ ਸਾਲ ਦੀ ਪ੍ਰੈਕਟਿਸ ਦੇ ਵਿੱਚ ਦੇਖਿਆ, ਸਟ੍ਰੈਸ। ਸਟ੍ਰੈਸ ਹਾਰਮੋਨ ਜੋ ਕਿ ਆਪਣੇ ਬ੍ਰੇਨ ਦੇ ਵਿੱਚ ਕੋਰਟੀਸੋਲ ਹਾਰਮੋਨ ਬਾਡੀ ਦੇ ਵਿੱਚ ਆਪਣੇ ਵਿੱਚ ਹੈਗਾ ਤੇ ਕੋਰਟੀਸੋਲ ਹਾਰਮੋਨ ਨੂੰ ਜਦੋਂ ਸਟ੍ਰੈਸ ਇਫੈਕਟ ਕਰਦਾ ਤਾਂ ਮੋਟਾਪਾ ਆਉਣਾ ਸ਼ੁਰੂ ਹੁੰਦਾ, ਜਿਹਦੇ ਵਿੱਚ ਕਿ ਆਪਾਂ ਓਵਰ ਈਟਿੰਗ ਵੀ ਕਰਦੇ ਆ, ਯਾਨੀ ਕਿ ਇਮੋਸ਼ਨਲ ਈਟਿੰਗ, ਮਨ ਕਰਦਾ ਨਹੀਂ ਕਰਦਾ ਆਪਾਂ ਖਾਂਦੇ ਜਾ ਰਹੇ ਹਾਂ, ਬਾਡੀ ਨੂੰ ਇੱਕ ਤਰ੍ਹਾਂ ਦਾ ਡਸਟਬਿਨ ਬਣਾਇਆ ਹੋਇਆ, ਤਾਂ ਉੱਥੋਂ ਹੀ ਮੋਟਾਪਾ ਆਉਣਾ ਸ਼ੁਰੂਆਤ ਹੋ ਜਾਂਦੀ ਆ। ਦੂਜੇ ਦੇ ਮੁੱਢਲੇ ਕਾਰਨ ਨੇ ਫਾਸਟ ਫੂਡ ਤੇ ਜੰਕ ਫੂਡ ਦੀ ਬਹੁਤ ਜ਼ਿਆਦਾ ਕੰਜ਼ੰਪਸ਼ਨ ਕਰਨਾ, over eating, fast food, junk food, ਯਾਨੀ ਕਿ ਚੀਟ ਡੇਜ਼ ਬਹੁਤ ਜ਼ਿਆਦਾ ਰੱਖਣੇ ਤੇ ਅਨਕੰਟਰੋਲਡ ਖਾਣਾ ਤੇ ਇਮੋਸ਼ਨਸ ਚ ਆ ਕੇ ਖਾਣਾ, ਉਦਾਸ ਆ ਬਹੁਤ ਜ਼ਿਆਦਾ ਖਾ ਲੈਣਾ, ਖੁਸ਼ ਹੋ ਐਕਸੈਸ ਚ ਉਹਨੂੰ ਖਾਣਾ ਜਾਂ ਬਿਲਕੁਲ ਨਾ ਖਾਣਾ, ਇਹ ਕਾਰਨ ਬਣ ਜਾਂਦੇ ਨੇ ਓਬੈਸਿਟੀ ਦੇ। ਉਦੋਂ ਬਾਅਦ ਹੋਰ ਮੈਂ ਆਪਣੀ ਪ੍ਰੈਕਟਿਸ ਦੇ ਵਿੱਚ ਰੂਟੀਨ ਦੇ ਵਿੱਚ ਦੇਖਿਆ ਸੈਡੈਂਟਰੀ ਲਾਈਫਸਟਾਈਲ, ਯਾਨੀ ਕਿ ਜ਼ਿਆਦਾ ਐਕਟਿਵ ਨਾ ਹੋਣਾ। ਜਦੋਂ ਆਪਾਂ ਜ਼ਿਆਦਾ ਐਕਟਿਵ ਨਹੀਂ ਰਹਿੰਦੇ, ਜਿੰਨੀਆਂ ਕੈਲਰੀਜ਼ ਦੀ ਇਨਟੇਕ ਲੈ ਰਹੇ ਉਨੀਆਂ ਬਰਨ ਨਹੀਂ ਕਰਦੇ, ਫਿਜ਼ੀਕਲੀ ਐਕਟਿਵ ਨਹੀਂ ਰਹਿੰਦੇ, ਸੈਡੈਂਟਰੀ ਲਾਈਫਸਟਾਈਲ ਆ, ਤਾਂ ਇਹ ਮੋਟਾਪੇ ਦਾ ਰੂਪ ਲੈ ਲੈਂਦਾ। ਥਰਡ, ਮੈਂ ਆਪਦੀ ਪ੍ਰੈਕਟਿਸ 'ਚ ਦੇਖਿਆ ਕਨਸਟੀਪੇਸ਼ਨ, ਯਾਨੀ ਕਿ ਤੁਹਾਡਾ ਗੱਟ ਓਵਰਆਲ ਸਿਸਟਮ ਹੈਲਦੀ ਨਹੀਂ ਆ। ਕਨਸਟੀਪੇਸ਼ਨ ਹੋਣਾ, ਗੱਟ ਜਿਹੜਾ ਆਪਣੇ ਸਾਰੇ ਸਿਸਟਮ ਨੂੰ ਓਵਰਆਲ ਆਪਾਂ ਗੱਟ ਕਹਿੰਦੇ ਆ, ਇਹ ਮੈਡੀਕਲ ਟਰਮਸ ਨੇ, ਇਹਨੂੰ ਆਪਾਂ ਆਉਣ ਵਾਲੀ ਵੀਡੀਓਜ਼ 'ਚ ਡਿਸਕਸ ਕਰਾਂਗੇ। ਜਦੋਂ ਉਹ ਅਨਹੈਲਦੀ ਆ, ਐਸਿਡਿਟੀ ਬਣ ਰਹੀ ਆ, ਰਿਫਲਕਸ, ਗਰਡ ਰਿਫਲਕਸ ਆਪਣੇ ਹੋ ਰਿਹਾ, ਤੇਜ਼ਾਬ ਗਲੇ 'ਚ ਆ ਰਿਹਾ, ਕਨਸਟੀਪੇਸ਼ਨ ਆ, ਪੇਟ ਹੀ ਚੰਗੀ ਤਰ੍ਹਾਂ ਸਾਫ਼ ਨਹੀਂ ਹੋ ਰਿਹਾ, ਤਾਂ ਇਹ ਮੋਟਾਪੇ ਦਾ ਰੂਪ ਧਾਰਨ ਕਰ ਲੈਂਦਾ। ਉਸ ਤੋਂ ਬਾਅਦ ਹੋਰ ਇਹਦੇ ਜਾਣਕਾਰ ਕੀ ਕੀ ਕਾਰਨ ਆ ਜੋ ਇਹਦੀ ਹੈਲਪ ਕਰਦੇ, ਯਾਨੀ ਕਿ ਮੋਟਾਪੇ ਦੇ ਫਰੈਂਡਸ ਆ, ਇਹਨੂੰ ਵਧਾਉਣ 'ਚ ਇਹਦੀ ਹੈਲਪ ਕਰਦੇ ਨੇ ਬਾਡੀ ਦੇ ਵਿੱਚ। ਹੋਰ ਜ਼ਿਆਦਾ ਕਾਰਨ ਨੇ ਐਕਟਿਵ ਲਾਈਫਸਟਾਈਲ ਦੇ ਨਾਲ ਨਾਲ ਬਹੁਤ ਜ਼ਿਆਦਾ ਔਨ ਸਕਰੀਨ ਟਾਈਮ ਰਹਿਣਾ। ਐਕਟਿਵ ਲਾਈਫਸਟਾਈਲ ਤਾਂ ਹੈਗਾ ਬਟ ਔਨ ਸਕਰੀਨ ਟਾਈਮ ਬਹੁਤ ਜ਼ਿਆਦਾ, ਯਾਨੀ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਸੈੱਲ ਫੋਨ ਯੂਜ਼ ਕਰਨਾ, ਲੈਪਟਾਪ ਦੀ ਬਹੁਤ ਜ਼ਿਆਦਾ ਯੂਜ਼ੇਜ ਕਰਨੀ, ਐਕਸੈਸ ਯੂਜ਼ੇਜ ਕਰਨੀ, ਉਹ ਜਦੋਂ ਸਟ੍ਰੈਸ ਨੂੰ ਓਵਰਆਲ ਵਧਾਉਂਦੀ ਆ ਤੇ ਇਹ ਵੀ ਇੱਕ ਮੋਟਾਪੇ ਦਾ ਕਾਰਨ ਬਣ ਜਾਂਦਾ। ਉਹ ਤੋਂ ਬਾਅਦ ਫੈਮਿਲੀ ਹਿਸਟਰੀ ਬਹੁਤ ਵੱਡਾ ਕਾਰਨ ਆ। ਫੈਮਿਲੀ ਹਿਸਟਰੀ ਕਈ ਵਾਰੀ ਜੈਨੇਟਿਕਲੀ ਆਪਾਂ ਦੇਖਦੇ ਆ ਦਾਦਾ ਦਾਦੀ, ਨਾਨਾ ਨਾਨੀ ਮੋਟੇ ਨੇ, ਪੇਰੈਂਟਸ ਮੋਟੇ ਨੇ, ਤਾਂ ਜੈਨੇਟਿਕਲੀ ਜੀਨਸ ਚੋਂ ਵੀ ਟਰੈਵਲ ਕਰਦਾ ਤੇ ਉਹ ਜੀਨ ਬਾਡੀ ਪਿਕ ਕਰ ਲੈਂਦੀ ਹੈ ਤੇ ਆਪਾਂ ਓਬੈਸਿਟੀ ਚ ਆ ਜਾਂਦੇ ਆ। ਹੁਣ ਉਸ ਤੋਂ ਬਾਅਦ ਇਹਦੀਆਂ ਡਿਫਰੈਂਟ ਸਟੇਜੇਸ ਆ ਦੋਸਤੋ। ਸਭ ਤੋਂ ਪਹਿਲਾਂ ਆਪਾਂ ਇਹ ਦੇਖਣਾ ਵੀ ਜੇਕਰ ਤੁਹਾਡੀ B M I, ਜਿਹਨੂੰ ਆਪਾਂ ਕੀ ਬਾਡੀ ਮਾਸ ਇੰਡੈਕਸ ਕਹਿੰਦੇ ਆ, ਉਹ ਪੱਚੀ ਤੋਂ ਵਧਣ ਲੱਗ ਗਿਆ, ਪੱਚੀ, ਅਠਾਈ, ਤੀਹ, ਪੈਂਤੀ, ਚਾਲੀ ਤੱਕ ਜਾਂਦਾ, ਤਾਂ ਇਹ ਮੋਟਾਪੇ ਦੀਆਂ ਅੱਗੇ ਸਟੇਜੇਸ ਆ ਜਾਂਦੀਆਂ, ਜਿਹਨੂੰ ਕਿ ਆਪਾਂ ਓਬੈਸਿਟੀ ਗ੍ਰੇਡ ਇੱਕ, ਦੋ, ਤਿੰਨ ਤੱਕ ਕਹਿ ਦਿੰਦੇ ਆ। ਹੁਣ ਇਹਦੇ ਨਾਲ ਹੋਰ ਇਸ਼ੂਜ਼ ਆਪਾਂ ਨੂੰ ਕੀ ਹੁੰਦੇ ਆ ਮੋਟਾਪੇ ਦੇ ਨਾਲ? ਸਭ ਤੋਂ ਪਹਿਲਾ ਇਸ਼ੂ ਆ ਜਿਹੜਾ ਮੈਂ ਆਪਦੀ ਪ੍ਰੈਕਟਿਸ 'ਚ ਦੇਖਿਆ, ਉਹ ਥਾਇਰਾਇਡ ਗਲੈਂਡ ਆ ਜਿਹੜਾ ਉਹ ਅਪਸੈਟ ਹੋ ਜਾਂਦਾ, ਯਾਨੀ ਕਿ ਓਵਰ ਜਾਂ ਅੰਡਰ ਐਕਟਿਵ ਥਾਇਰਾਇਡ ਦੀਆਂ ਟਰਬਲਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਉਹ ਅੱਗੇ ਡਿਟੇਲ ਆ ਵੀ ਇਹਦੇ ਨਾਲ weight ਵੱਧਦਾ ਜਾਂ ਘਟਦਾ, ਪਰ ਓਵਰਆਲ ਥਾਇਰਾਇਡ ਗਲੈਂਡ ਅਪਸੈਟ ਹੁੰਦਾ ਤਾਂ ਇੱਕ ਕਾਰਨ ਬਣਦਾ। ਦੂਜਾ, ਫੈਟੀ ਲਿਵਰ ਆਉਣ ਲੱਗ ਜਾਂਦਾ, ਯਾਨੀ ਕਿ ਲਿਵਰ ਦੇ ਵਿੱਚ ਫੈਟ ਡਿਪੋਜ਼ਿਟ ਹੋਣੀ ਸ਼ੁਰੂ ਹੋ ਜਾਂਦੀ ਆ। ਜਦੋਂ ਲਿਵਰ ਦੇ ਵਿੱਚ ਫੈਟ ਜਮ੍ਹਾਂ ਹੁੰਦੀ ਆ, ਤਾਂ ਜਦੋਂ ਆਪਾਂ ਅਲਟਰਾਸਾਊਂਡ ਕਰਾਉਣੇ ਆ ਜਾਂ ਡਾਕਟਰੀ ਸਲਾਹ ਨਾਲ ਚੱਲਦੇ ਆ, ਤਾਂ ਆਪਾਂ ਦੇਖਦੇ ਆ O T P T, ਯਾਨੀ ਕਿ ਬਲੱਡ ਟੈਸਟ ਵੀ ਵਧੇ ਹੋਏ ਆ ਤੇ ਜਿਹੜਾ ਸਾਡਾ ਲਿਵਰ ਆ ਉਹ 'ਚ ਫੈਟ ਵੀ ਡਿਪੋਜ਼ਿਟ ਹੋ ਰਹੀ ਆ, ਉਹਦੀ ਅਗਾਂਹ ਸਟੇਜੇਸ ਆ। ਤਾਂ ਯਾਨੀ ਕਿ ਜਦੋਂ ਆਪਣਾ ਲਿਵਰ ਹੀ ਅਨਹੈਲਦੀ ਹੋ ਗਿਆ, ਤਾਂ ਆਪਾਂ ਨੂੰ ਇੱਧਰ ਅਬਡੋਮਨ ਫੁੱਲਨੈਸ ਲੱਗੂਗੀ, ਤਾਂ ਇਹ ਸਿੰਪਟਮਸ ਵੀ ਮੋਟਾਪੇ ਦੇ ਨਾਲ ਆਉਣੇ ਸ਼ੁਰੂ ਹੋ ਜਾਂਦੇ। ਫਿਰ ਡਾਇਬਟੀਜ਼, ਯਾਨੀ ਕਿ sugar, mother of all disease ਦਾ ਦੋਸਤੋ। ਜਿਹੜਾ ਮੋਟਾਪਾ ਉਹ ਮਦਰ ਆ, ਯਾਨੀ ਕਿ ਮਾਂ ਰੈਸਟ ਬਿਮਾਰੀਆਂ ਦੀ। ਤਾਂ ਜਦੋਂ ਮਦਰ ਅਨਹੈਲਦੀ ਆ, ਤਾਂ ਓਵਰਆਲ ਸਾਰੇ ਪਰਿਵਾਰ ਤੇ ਉਹਦਾ ਅਸਰ ਜਾਣਾ। ਜਦੋਂ ਮੋਟਾਪਾ ਹੋ ਗਿਆ, ਤਾਂ ਨਾਲ ਉਹਨੇ ਹਾਰਟ ਦੀ ਪ੍ਰੋਬਲਮ ਨੂੰ, ਓਬੈਸਿਟੀ ਨੂੰ, ਯਾਨੀ ਕਿ ਥਾਇਰਾਇਡ ਨੂੰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਨਮ ਦੇ ਦੇਣਾ, ਤਾਂ ਉੱਥੋਂ ਟਰਬਲ ਆਉਣੀ ਸ਼ੁਰੂ ਹੋ ਜਾਂਦੀ ਹੈ। ਸਟ੍ਰੈਸ ਤਾਂ ਹੈ ਹੀ ਹੈ। ਤਾਂ ਹੁਣ ਕੀਤਾ ਕੀ ਜਾਵੇ? ਤਾਂ being a consultant clinical dietitian, Dietelo ਹਮੇਸ਼ਾ ਤੁਹਾਡੀ ਹੈਲਪ 'ਚ ਆ ਤੇ ਮੈਂ Dietelo ਦਾ ਪਾਰਟ ਆ। Being a C E O of my company Dietelo India Private Limited, ਅਸੀਂ ਤੁਹਾਡੀ ਹੈਲਪ 'ਚ ਹਮੇਸ਼ਾ ਹਾਜ਼ਰ ਹਾਂ। ਤਾਂ ਅੱਜ ਮੈਂ ਕੁਝ ਟਿਪਸ ਤੁਹਾਨੂੰ ਦੱਸੂੰਗਾ ਜਿਹਦੇ ਨਾਲ ਤੁਸੀਂ ਘਰ ਬੈਠ ਕੇ ਬੜੇ ਸਿੰਪਲ ਤਰੀਕੇ ਨਾਲ ਮੋਟਾਪੇ ਨੂੰ ਕੰਟਰੋਲ ਵੀ ਕਰ ਸਕਦੇ ਹੋ ਤੇ ਆਪਣੇ ਲਵਡ ਵਨਸ ਲਈ ਤੇ ਆਪਣੇ ਫਰੈਂਡਸ ਦੀ ਹੈਲਪ ਵੀ ਕਰ ਸਕਦੇ ਹੋ, ਕਿਉਂਕਿ ਇਹੀ ਮੇਨ ਮਕਸਦ ਆ ਸਾਡੇ YouTube channel ਦਾ ਕਿ ਅਸੀਂ ਹਮੇਸ਼ਾ ਤੁਹਾਡੀ ਹੈਲਪ ਕਰਦੇ ਰਹੀਏ। ਤੇ ਇਹੀ ਇਸ ਵਿਜ਼ਨ ਨਾਲ ਹੀ ਮੈਂ ਆਪਦੇ YouTube channel ਨੂੰ ਲਾਂਚ ਕੀਤਾ। ਦਸ ਇਅਰਸ ਤੋਂ ਕਲੀਨਿਕਲ ਪ੍ਰੈਕਟਿਸ 'ਚ ਹੋਣ ਤੋਂ ਬਾਅਦ ਮੈਂ ਆਪਦਾ ਚੈਨਲ ਬਹੁਤ ਲੇਟਰ ਔਨ ਬਣਾਇਆ, ਕਿਉਂਕਿ ਪਹਿਲਾਂ ਇੰਸਟਾ, ਫੇਸਬੁੱਕ ਦੇ ਥਰੂ ਬਹੁਤ ਜ਼ਿਆਦਾ ਅਵੇਅਰਨੈਸ ਮੈਂ ਦੇਣ ਦੀ ਕੋਸ਼ਿਸ਼ ਕੀਤੀ ਤੇ ਉਹ ਕਾਮਯਾਬ ਵੀ ਰਿਹਾ ਮੈਂ ਉਹਦੇ ਵਿੱਚ। ਤੇ ਨਾਲ ਨਾਲ ਹੁਣ ਅਸੀਂ YouTube ਤੇ ਲੌਂਗ ਵੀਡੀਓਜ਼ ਬਣਾ ਕੇ ਤੁਹਾਨੂੰ ਬਿਲਕੁਲ ਹੈਲਪ ਕਰਾਂਗੇ ਤੇ ਟੀਮ ਪ੍ਰੋਪਰ ਤੁਹਾਨੂੰ ਕਸਟਮਾਈਜ਼ ਪਲਾਨ 'ਚ ਵੀ ਹੈਲਪ ਕਰੂਗੀ, ਜੋ ਕਿ ਬਿਲਕੁਲ ਤੁਹਾਡੇ ਅਕੋਰਡਿੰਗ ਹੋਊਗਾ। ਤਾਂ ਸਭ ਤੋਂ ਪਹਿਲਾ ਟਿਪ, ਜਿਹੜਾ ਕਿ ਆਪਾਂ ਟੌਪਿਕ ਤੇ ਚੱਲ ਰਹੇ ਸੀ, ਕੀ ਹੋ ਸਕਦਾ? ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਦੋਸਤੋ, ਸ਼ਾਰਟ ਤੇ ਫ੍ਰੀਕੁਐਂਟ ਮੀਲਸ ਲਓ। ਕੋਸ਼ਿਸ਼ ਕਰੋ ਦੋ ਢਾਈ ਘੰਟੇ ਦੇ ਗੈਪ ਤੋਂ ਥੋੜਾ ਥੋੜਾ ਖਾਂਦੇ ਰਹੋ। ਬਹੁਤ ਸਾਰੇ ਪੇਸ਼ੈਂਟਸ ਜਾਂ ਬਹੁਤ ਸਾਰੇ ਮੇਰੇ ਔਨ ਕਾਲ ਕਲਾਇੰਟਸ ਜਿਹੜੇ ਕਿ ਯੂ ਐਸ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਤੋਂ ਰਹਿੰਦੇ ਆ, ਉਹਨਾਂ ਦੀ ਇੱਕ ਮੇਨ ਟਰਬਲ ਮੈਂ ਆਪਦੀ ਪ੍ਰੈਕਟਿਸ 'ਚ ਦੇਖੀ ਆ ਵੀ ਜਦੋਂ ਵੀ ਸਾਨੂੰ ਫਰੂਟ ਜਾਂ ਸਲਾਦ ਖਾਣ ਨੂੰ ਕਹਿੰਦੇ ਆ, ਤਾਂ ਸਾਨੂੰ ਇੱਕ ਤਰ੍ਹਾਂ ਦੀ ਬਹੁਤ ਜ਼ਿਆਦਾ ਦਿੱਕਤ ਆ ਜਾਂਦੀ ਹੈ। ਪੰਜਾਬੀ 'ਚ ਠੇਠ ਲੈਂਗੁਏਜ 'ਚ ਜਿਹਨੂੰ ਆਪਾਂ ਕਹਿੰਦੇ ਆ ਵੀ ਮੌਤ ਪੈ ਜਾਂਦੀ ਆ, ਵੀ ਇਹ ਨਹੀਂ ਖਾਧਾ ਜਾਂਦਾ, ਹੋਰ ਕੁਝ ਵੀ ਦੱਸ ਦਿਓ। ਸਟਾਰਟਿੰਗ 'ਚ ਪਹਿਲਾ ਕੁਐਸਚਨ ਇਹ ਹੁੰਦਾ ਵੀ ਸਰ, ਫਰੂਟ ਤੇ ਸਲਾਦ ਤਾਂ ਨਹੀਂ ਦੱਸੋਗੇ? ਬੇਸਿਕਲੀ ਉਹ ਫਰੂਟ ਜਾਂ ਸਲਾਦ ਨੂੰ ਹੇਟ ਨਹੀਂ ਕਰ ਰਹੇ ਹੁੰਦੇ, ਉਹ ਆਪਦੀਆਂ ਹੈਬਿਟਸ ਨੂੰ ਚੇਂਜ ਕਰਨ ਨੂੰ ਥੋੜਾ ਡਰ ਰਹੇ ਹੁੰਦੇ ਆ, ਥੋੜਾ ਰਿਜਿਡ ਹੋ ਜਾਂਦੇ ਆ।
ਹਰ ਚੀਜ਼ ਦਾ ਟੇਸਟ ਬਣਾਉਣ ਨੂੰ ਆਪਾਂ ਨੂੰ ਥੋੜਾ ਜਿਹਾ ਟਾਈਮ ਲੱਗਦਾ। ਐਗਜ਼ਾਮਪਲ, ਜੇ ਕਿਸੇ ਨੇ ਪਾਈਨਐਪਲ ਟੇਸਟ ਹੀ ਨਹੀਂ ਕੀਤਾ ਤਾਂ ਉਹ ਕਿਵੇਂ ਕਹਿ ਸਕਦਾ ਕਿ ਪਾਈਨਐਪਲ ਚੰਗਾ ਜਾਂ ਮਾੜਾ? ਹਾਂ, ਟੇਸਟ ਕਰਨ ਤੋਂ ਬਾਅਦ ਉਹ ਉਸ ਦੇ ਸੋਲੂਸ਼ਨ ਤੇ ਜਾ ਸਕਦਾ। ਤਾਂ ਕੋਸ਼ਿਸ਼ ਕਰਨੀ ਆ ਥੋੜੀ ਥੋੜੀ ਇਨੀਸ਼ੀਅਲ ਅਮਾਉਂਟ ਨਾਲ ਜਿਹੜਾ ਸੈਲਡ ਤੁਹਾਨੂੰ ਪਹਿਲਾਂ ਵਧੀਆ ਲੱਗਦਾ ਤੇ ਜਿਹੜਾ ਫਰੂਟ ਖਾਣ 'ਚ ਤੁਹਾਨੂੰ ਟੇਸਟੀ ਲੱਗਦਾ, ਇਵੈਂਚੁਅਲੀ ਆਪਾਂ ਉਹਨੂੰ ਸਟਾਰਟ ਕਰੀਏ। ਤਾਂ ਸਲਾਦ ਆ ਜਿਹੜਾ ਹਮੇਸ਼ਾ ਖਾਣਾ ਖਾਣ ਤੋਂ ਪਹਿਲਾਂ ਖਾਓ। ਦੂਜਾ, ਕੋਸ਼ਿਸ਼ ਕਰੋ ਡਿਨਰ ਹਲਕਾ ਰੱਖੋ ਤੇ ਜਿੰਨਾ ਅਰਲੀ ਹੋ ਸਕਦਾ ਉਨਾ ਡਿਨਰ ਕਰ ਸਕਦੇ ਹੋ। ਜੇ ਤੁਹਾਡਾ ਲਾਈਫਸਟਾਈਲ ਥੋੜਾ ਲੇਟਰ ਆ, ਲੇਟ ਨਾਈਟ ਸ਼ਿਫਟਸ ਨੇ, ਤਾਂ ਉਹਨੂੰ ਤੁਸੀਂ ਅਕੋਰਡਿੰਗਲੀ ਡਾਈਟੀਸ਼ੀਅਨ ਦੀ ਹੈਲਪ ਲੈ ਕੇ ਕਸਟਮਾਈਜ਼ ਕਰਵਾ ਸਕਦੇ ਹੋ ਤੇ Dietelo ਹਮੇਸ਼ਾ ਤੁਹਾਡੀ ਹੈਲਪ 'ਚ ਹਾਜ਼ਰ ਵੀ ਆ। ਉਸ ਤੋਂ ਬਾਅਦ ਕੋਸ਼ਿਸ਼ ਕਰੋ ਡਾਈਟ ਨੂੰ ਬੈਲੈਂਸ ਲੈ ਕੇ ਚੱਲੋ। ਉਹ ਇਹ ਕਹਿ ਰਿਹਾ, ਉਹ ਇਹ ਕਹਿ ਰਿਹਾ, ਮੈਂ ਇੰਸਟਾਗ੍ਰਾਮ ਤੇ ਇਹ ਦੇਖਿਆ, ਮੈਂ YouTube ਤੇ ਇਹ ਦੇਖਿਆ, ਉਹ ਇੱਕ ਪਹਿਲੂ ਆ। ਬੈਲੈਂਸ ਡਾਈਟ ਹਰ ਚੀਜ਼ ਦਾ ਸੋਲੂਸ਼ਨ ਹੋ ਸਕਦਾ। ਤਾਂ ਕੋਸ਼ਿਸ਼ ਕਰੋ ਪੈਂਹਠ ਪਰਸੈਂਟ ਕਾਰਬੋਹਾਈਡਰੇਟਸ, ਯਾਨੀ ਕਿ ਸਬਜ਼ੀਆਂ, ਫਰੂਟ, ਸਲਾਦ, ਨਟਸ, ਇਹਨਾਂ ਨੂੰ ਆਪਦੀ ਡਾਈਟ ਦਾ ਹਿੱਸਾ ਬਣਾਓ। ਪੰਦਰਾਂ ਤੋਂ ਵੀਹ ਪਰਸੈਂਟ ਪ੍ਰੋਟੀਨ ਦੀ ਇਨਟੇਕ ਰੱਖੋ। ਜੇਕਰ ਤੁਸੀਂ ਨਾਨ ਵੈਜੀਟੇਰੀਅਨ ਹੋ ਤਾਂ ਐਗਸ, ਚਿਕਨ ਨੂੰ ਪਾਰਟ ਬਣਾ ਸਕਦੇ ਹੋ, ਬਟ ਉਹਨੂੰ ਖਾਣਾ ਕਿਵੇਂ ਆ ਉਹ ਲੇਟਰ ਦੀ ਵੀਡੀਓਜ਼ 'ਚ ਆਪਾਂ ਡਿਸਕਸ ਕਰਾਂਗੇ ਵੀ ਕਿਸ ਵਿਧੀ ਨਾਲ ਉਹਨੂੰ ਬਣਾ ਸਕਦੇ ਹੋ। ਤੇ ਪੰਦਰਾਂ ਪਰਸੈਂਟ ਆਪਣੀ ਡਾਈਟ ਦੇ ਵਿੱਚ ਫੈਟ ਨੂੰ ਜ਼ਰੂਰ ਰੱਖੋ। ਦੇਸੀ ਘਿਓ ਤੋਂ ਡਰੋ ਨਾ, ਇਨਫੈਕਟ ਉਹਨੂੰ ਡਾਈਟ ਦਾ ਹਿੱਸਾ ਬਣਾਓ ਕਿਉਂਕਿ ਬ੍ਰੇਨ ਨੂੰ ਫੈਟ ਦੀ ਲੋੜ ਆ। ਬ੍ਰੇਨ ਹੈਲਦੀ ਆ ਤਾਂ ਬਾਡੀ ਓਵਰਆਲ ਹੈਲਦੀ ਆ। ਉਸ ਤੋਂ ਬਾਅਦ ਕੋਸ਼ਿਸ਼ ਕਰੋ ਡਾਈਟ ਦੇ ਵਿੱਚ ਜੇ ਤੁਸੀਂ ਕਣਕ ਖਾ ਰਹੇ ਹੋ, ਯਾਨੀ ਕਿ ਵੀਟ ਲੈ ਰਹੇ ਹੋ, ਤਾਂ ਉਹਨੂੰ ਥੋੜਾ ਜਿਹਾ ਡਾਈਟ ਚੋਂ ਘੱਟ ਕਰ ਦਿਓ ਤੇ ਬਾਕੀ ਡਾਈਟਸ ਨੂੰ ਪ੍ਰੋਟੀਨ ਰਿਚ ਕਰਕੇ ਉਹਦੇ 'ਚ ਤੁਸੀਂ ਇੰਟਰੋਡਿਊਸ ਕਰਾਓ, ਜਿਵੇਂ ਕਿ ਤੁਸੀਂ ਰਾਗੀ ਜਾਂ ਓਟਸ ਜਾਂ ਬੇਸਨ ਜਾਂ ਮਿਲਟਸ ਨੂੰ ਇੰਟਰੋਡਿਊਸ ਕਰ ਸਕਦੇ ਹੋ। ਹੌਲੀ ਹੌਲੀ ਟੇਸਟ ਬਿਲਡ ਅਪ ਕਰੋ। ਇਸ ਵੇ ਆਊਟ ਨਾਲ ਤੁਸੀਂ ਮੋਟਾਪੇ ਨੂੰ ਕੰਟਰੋਲ ਵੀ ਕਰ ਸਕਦੇ ਹੋ ਤੇ ਆਪਦੇ ਲਵਡ ਵਨਸ ਦੀ ਹੈਲਪ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਕੋਸ਼ਿਸ਼ ਕਰੋ ਆਪਣੇ ਅਕੋਰਡਿੰਗ ਕਸਟਮਾਈਜ਼ਡ ਡਾਈਟ ਪਲਾਨ ਬਣਵਾਉਣ ਦੀ। ਉਹਦੇ ਨਾਲ ਕੀ ਹੁੰਦਾ ਕਿ ਤੁਹਾਡੀਆਂ ਨੀਡਸ, ਤੁਹਾਨੂੰ ਕੀ ਚਾਹੀਦੀਆਂ, ਉਹ ਹੈਲਪਫੁਲ ਹੁੰਦੀਆਂ। ਤੇ last but not the least, physically ਹਮੇਸ਼ਾ ਐਕਟਿਵ ਰਹੋ। ਕੋਸ਼ਿਸ਼ ਕਰੋ ਰਨਿੰਗ ਜਾਂ ਸਾਈਕਲਿੰਗ ਜਾਂ ਜਿਹੜੀ ਚੀਜ਼ ਤੁਹਾਨੂੰ ਖੁਸ਼ੀ ਦਿੰਦੀ ਹੈ, ਚਾਹੇ ਉਹ ਜਿਮਿੰਗ ਆ ਤੇ ਚਾਹੇ ਉਹ ਰਨਿੰਗ ਆ, ਉਹਨੂੰ ਪਾਰਟ ਆਫ ਲਾਈਫ ਬਣਾਓ, ਚਾਹੇ ਅੱਧਾ ਘੰਟਾ ਰੱਖੋ। ਇਸ ਤਰੀਕੇ ਨਾਲ ਤੁਸੀਂ ਮੈਂਟਲੀ ਵੀ ਫਿਟ ਰਹੋਗੇ ਤੇ ਫਿਜ਼ੀਕਲੀ ਵੀ ਫਿਟ ਰਹੋਗੇ। ਤੇ ਕੋਸ਼ਿਸ਼ ਕਰੋ ਇਸ ਵੀਡੀਓ ਨੂੰ ਆਪਣੇ ਲਵਡ ਵਨਸ ਨਾਲ ਜ਼ਰੂਰ ਸ਼ੇਅਰ ਕਰੋ ਕਿਉਂਕਿ ਤੁਹਾਡਾ ਇੱਕ ਸ਼ੇਅਰ ਉਹਨਾਂ ਦੀ ਸਿਹਤ ਤੇ ਤੁਹਾਡਾ ਪਿਆਰ ਬਰਕਰਾਰ ਰੱਖੂਗਾ। ਟੀਮ Dietelo।